ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਬੀਤੇ ਦਿਨੀ ਲੋਕ ਸਭਾ ਹਲਕਾ ਉਮੀਦਵਾਰ ਅਸ਼ੋਕ ਪ੍ਰਾਸ਼ਰ ਪੱਪੀ ਦੇ ਪੱਖ 'ਚ ਹਲਕਾ ਪੱਛਮੀ ਦੇ ਵਿਧਾਇਕ ਦਲਜੀਤ ਸਿੰਘ ਗਰੇਵਾਲ ਵੱਲੋਂ ਟਿੱਬਾ ਰੋਡ ਤੇ ਆਯੋਜਿਤ ਰੋਡ ਸ਼ੋਅ ਦੌਰਾਨ ਐਲਾਨ ਕੀਤਾ ਕਿ ਸੂਬੇ ਦੀਆਂ ਔਰਤਾਂ ਨੂੰ 1000 ਰੁਪਏ ਪ੍ਰਤੀ ਮਹੀਨਾ ਜਲਦ ਹੀ ਮਿਲਣਾ ਸ਼ੁਰੂ ਹੋ ਜਾਵੇਗਾ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਔਰਤਾਂ ਦੇ ਲਈ ਉਹਨਾਂ ਨੇ ਵੱਡਾ ਐਲਾਨ ਕਰ ਦਿੱਤਾ ਹੈ। ਤੁਹਾਨੂੰ ਦੱਸ ਦਈਏ, ਉਹਨਾਂ ਦੱਸਿਆ ਕਿ ਇਸ ਦੇ ਲਈ ਸਰਕਾਰ ਨੇ ਬਜਟ 'ਚੋਂ ਲਗਭਗ 5200 ਕਰੋੜ ਰੁਪਏ ਦੀ ਬਚਤ ਕਰ ਲਈ ਹੈ, ਜਿਸ ਨਾਲ ਹੁਣ ਔਰਤਾਂ ਨੂੰ ਦਿੱਤੀ ਗਈ ਪਹਿਲੀ ਗਰੰਟੀ ਆਉਣ ਵਾਲੇ 5 ਤੋਂ 7 ਮਹੀਨਿਆਂ 'ਚ ਪੂਰੀ ਕਰ ਦਿੱਤੀ ਜਾਵੇਗੀ। CM ਮਾਨ ਨੇ ਕਿਹਾ ਕਿ ਇਹ ਯੋਜਨਾ ਇੱਕ ਵਾਰ ਸ਼ੁਰੂ ਹੋਣ ਤੋਂ ਬਾਅਦ ਕਦੇ ਬੰਦ ਨਹੀਂ ਹੋਵੇਗੀ। ਉਹਨਾਂ ਨੇ ਲੁਧਿਆਣਾ ਨੂੰ ਪੰਜਾਬ ਦਾ ਦਿਲ ਦੱਸਦੇ ਹੋਏ ਕਿਹਾ ਕਿ ਪੰਜਾਬ ਦੀ ਤੰਦਰੁਸਤੀ ਦੇ ਲਈ ਲੁਧਿਆਣਾ ਰੂਪੀ ਦਿਲ ਨੂੰ ਤੰਦਰੁਸਤ ਕਰਨਾ ਬਹੁਤ ਜ਼ਰੂਰੀ ਹੈ ਤੇ ਆਮ ਆਦਮੀ ਪਾਰਟੀ ਇਸ ਦਿਸ਼ਾ 'ਚ ਕੰਮ ਕਰ ਰਹੀ ਹੈ। ਮੁੱਖ ਮੰਤਰੀ ਨੇ ਕਿਹਾ ਕਿ ਪੰਜਾਬ ਦੇ ਮੈਨਚੈਸਟਰ ਕਹੇ ਜਾਂਦੇ ਲੁਧਿਆਣਾ ਨੂੰ ਕਾਰੋਬਾਰ ਅਤੇ ਵਪਾਰ ਦੇ ਪੱਖ 'ਚ ਇੰਨਾ ਮਜ਼ਬੂਤ ਬਣਾ ਦੇਣਗੇ ਕਿ ਦੂਜੇ ਸੂਬਿਆਂ ਤੋਂ ਆਉਣ ਵਾਲੇ ਵਪਾਰੀ ਆਪਣੇ ਸਾਥੀਆਂ ਨੂੰ ਵੀ ਇੱਥੇ ਵਪਾਰ ਕਰਨ ਦੇ ਲਈ ਉਤਸ਼ਾਹਿਤ ਕਰਨਗੇ। ਹੋਰ ਉਹਨਾਂ ਕੀ ਕਿਹਾ, ਆਓ ਸੁਣਦੇ ਹਾਂ।
ਜਦੋਂ ਨਹਿਰੀ ਪਾਣੀ ਆਉਣ ਲੱਗ ਗਿਆ, ਆਪਾਂ 59% ਤੇ ਪਹੁੰਚ ਗਏ। 59% ਤੇ 21, ਜਦੋਂ ਆਪਾਂ ਸਹੁੰ ਚੱਕੀ ਸੀ ਉਦੋਂ 21 ਸੀ, 59% ਤੇ ਪਹੁੰਚ ਗਏ ਵੀਰੋ। ਜਿੱਦੇ 70 ਤੇ ਪਹੁੰਚ ਗਿਆ, 6-7 ਮਹੀਨਿਆਂ ਨੂੰ ਬਸ ਖਾਲ ਬਣੀ ਜਾਂਦੇ ਨੇ, ਪਾਈਪਾਂ ਥੱਲੇ ਪਈ ਜਾਂਦੀਆਂ ਨੇ, 70 ਤੇ ਪਹੁੰਚ ਗਏ। 14.5 ਲੱਖ ਚੋਂ 6 ਲੱਖ ਟਿਊਬਵੈੱਲ ਪੰਜਾਬ ਦਾ ਬੰਦ ਹੋ ਜਾਊਗਾ, ਕਿਉਂਕਿ ਨਹਿਰੀ ਪਾਣੀ ਆਇਆ ਹੋਊਗਾ, ਫਿਰ ਮੋਟਰ ਚਲਾਉਣ ਦੀ ਲੋੜ ਨਹੀਂ। ਉਹਦੇ ਨਾਲ ਜਿਹੜਾ 6-7 ਹਜ਼ਾਰ ਕਰੋੜ ਬਚੂਗਾ, ਉਹਦੇ ਚੋਂ ਸਿਰਫ 5200 ਤੋਂ 5500 ਦੀ ਗਰੰਟੀ ਹੈ ਜਿਹੜੀ ਮੈਂ ਗਰੰਟੀ ਦਿੱਤੀ ਸੀ। ਮੈਂ ਮਾਵਾਂ ਭੈਣਾਂ ਨੂੰ ਜਿਹੜਾ ਹਜ਼ਾਰ ਹਜ਼ਾਰ ਰੁਪਏ ਵਾਲੀ ਸਨਮਾਨ ਵਾਲੀ, ਉਹ ਪੂਰੀ ਕਰੂੰਗਾ ਸਭ ਤੋਂ ਪਹਿਲਾਂ। ਅਸੀਂ ਉਹ ਨਹੀਂ ਕਹਿੰਦੇ ਵੀ ਹੋਈ ਉਹੀ ਪਾਣੀ ਤੇ ਬੱਸਾਂ ਚਲਾ ਦਾਂਗੇ। ਪਾਣੀ ਤੇ ਬੱਸਾਂ ਕਿੱਥੇ ਚਲਾ ਲਾ, ਸੜਕ ਵਾਲੀਆਂ ਹੀ ਚਲਾ ਲਾ, ਉਹੀ ਬਹੁਤ ਹੈ। ਪਾਣੀ ਤੇ ਬੱਸਾਂ ਚਲਾ ਦਾਂਗੇ, ਮੰਗਲ ਗ੍ਰਹਿ ਤੇ ਰੈਲੀ ਕਰਾਂਗੇ, ਗੱਲ ਹੈ ਕੋਈ ਬੰਦੇ ਵਾਲੀ ਯਾਰ?
Subscribe to One India channel and never miss an update.